ਅਕਾਲ ਸਤਿਕਾਰਯੋਗ ਪੰਜਾਬੀਓ, ਭਾਰਤ ਦੀ ਸਰਕਾਰ ਦੀ ਗੱਲ ਕਰੀਏ ਚਾਹੇ ਸੂਬੇ ਦੀ ਸਰਕਾਰ ਦੀ ਗੱਲ ਕਰੀਏ ਤਾਂ ਲਗਾਤਾਰ ਸਰਹੱਦਾਂ ਦੇ ਉੱਤੇ ਲੜਾਈ ਲੜ ਰਹੇ ਫੌਜੀਆਂ ਨੂੰ ਬੜਾ ਮਾਣ ਸਤਿਕਾਰ ਦੇਣ ਦੀ ਗੱਲ ਆਖ ਰਹੀ ਆ। ਜੇ ਉੱਥੇ ਹੀ ਅਸੀਂ ਗੱਲ ਕਰੀਏ ਤਾਂ ਸੂਬੇ ਦੀ ਸਰਕਾਰ ਨੇ ਨਵੀਂ ਪਹਿਲ ਕਦਮੀ ਇਹ ਕੀਤੀ ਕਿ ਜਿਹੜਾ ਵੀ ਬਾਰਡਰਾਂ ਦੇ ਉੱਤੇ ਆਪਣੀ ਜਾਨ ਕੁਰਬਾਨ ਕਰਦਾ ਸ਼ਹੀਦ ਹੁੰਦਾ, ਉਹਦੇ ਪਰਿਵਾਰ ਨੂੰ ਕਰੋੜ ਕਰੋੜ ਰੁਪਈਆ ਮੁਆਵਜ਼ਾ ਦਿੱਤਾ ਜਾਵੇਗਾ। ਪਰ ਉੱਥੇ ਹੀ ਕੀ ਹੁੰਦਾ ਵਾ, ਪੁਰਾਣੀਆਂ ਸਰਕਾਰਾਂ ਦੀ ਜੇ ਗੱਲ ਕਰੀਏ ਜਾਂ ਜਿਹੜੇ ਪੁਰਾਣੇ ਤੰਤਰ ਦੀ ਗੱਲ ਕਰੀਏ, ਉਹਨਾਂ ਵੱਲੋਂ ਕਿਸ ਤਰੀਕੇ ਦੇ ਨਾਲ ਇੱਕ ਫੌਜੀ ਦੀ ਸ਼ਹਾਦਤ ਦੇ ਵਿੱਚ ਜੋ ਮਿਲੀ ਜ਼ਮੀਨ ਆ ਉਸ ਨੂੰ ਕਿਸ ਤਰੀਕੇ ਦੇ ਨਾਲ ਹੜੱਪ ਲਿੱਤਾ ਜਾਂਦਾ ਵਾ, ਕਿਸ ਤਰੀਕੇ ਦੇ ਨਾਲ ਉਹ ਜ਼ਮੀਨ ਦੇ ਉੱਤੇ ਕਬਜ਼ਾ ਕਰ ਲਿੱਤਾ ਜਾਂਦਾ ਵਾ, ਉਹਦੀ ਦਾਸਤਾਨ ਤੁਹਾਡੇ ਅੱਗੇ ਲੈ ਕੇ ਆ ਰਹੇ ਹਾਂ। ਗੱਲਾਂ ਬਾਤਾਂ ਦੀ ਸਾਂਝ ਪਾਵਾਂਗੇ। ਸਾਡੇ ਨਾਲ ਸ਼ਹੀਦ ਪਰਿਵਾਰ ਦੇ ਮੈਂਬਰ ਸਾਡੇ ਨਾਲ ਮੌਜੂਦ ਰਹਿਣਗੇ। ਬਾਈ ਜੀ, ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਉਹ ਵਾਹਿਗੁਰੂ ਜੀ ਕੀ
ਮੈਂ ਪਹਿਲਾਂ ਹੀ ਗੱਲ ਕਰਤੀ ਕਿ ਇੱਕ ਪਾਸੇ ਤਾਂ ਸਰਕਾਰ ਆ ਜੈ ਜਵਾਨ ਜੈ ਕਿਸਾਨ ਦਾ ਨਾਰਾ ਵੀ ਲੱਗਦਾ ਰਿਹਾ ਵਾ, ਇੱਕ ਪਾਸੇ ਸਰਕਾਰ ਵੱਡੀਆਂ ਵੱਡੀਆਂ ਗੱਲਾਂ ਕਰਦੀ ਆ, ਸੋ ਦੂਸਰੇ ਪਾਸੇ ਕਿਸੇ ਅਧਿਕਾਰੀਆਂ ਦੇ ਵੱਲੋਂ ਜੋ ਸ਼ਹੀਦਾਂ ਨੂੰ ਜ਼ਮੀਨ ਦਿੱਤੀ ਜਾਂਦੀ ਆ ਉਹ ਹੜੱਪ ਲਿੱਤੀ ਜਾਂਦੀ ਆ।
ਜੀ ਜੀ ਬਿਲ
ਦਾਸਤਾਨ ਕੀ ਹੁੰਦੀ ਆ, ਕਦੋਂ ਸ਼ਹੀਦ ਹੁੰਦੇ ਨੇ?
ਬਿਲਕੁਲ ਬਿਲਕੁਲ ਦੱਬ ਲਈ ਜਾਂਦੀ ਹੈ ਜੀ। ਸਾਰੇ ਰਲ ਮਿਲ ਕੇ ਇਹ ਜੋ ਵੀ ਤਹਿਸੀਲਦਾਰ, ਪਟਵਾਰੀ ਵਗੈਰਾ ਸਭ ਇਹ ਘਪਲਾ ਕਰ ਜਾਂਦੇ ਆ, ਦਿੰਦੇ ਦੁੰਦੇ ਕਿਸੇ ਨੂੰ ਕੁਛ ਨਹੀਂ ਜੀ।
ਹੂੰ ਜੀ।
ਇਹ ਇਹ ਤਾਂ ਆਪ ਹੀ ਖੜੱਪ ਜਾਂਦੇ ਆ।
ਇਹ ਜਦੋਂ ਜੇ ਆਪਾਂ ਸ਼ਹੀਦ ਦੀ ਗੱਲ ਕਰੀਏ ਤਾਂ ਕਿਹੜੇ ਸੰਨ ਦੇ ਵਿੱਚ ਸ਼ਹੀਦ ਹੁੰਦੇ ਆ, ਨਾਮ ਕੀ ਹੁੰਦਾ ਉਹਨਾਂ ਦਾ?
ਇਹ ਸੰਨ ਉੱਨੀ ਸੌ ਪੈਂਹਠ ਦੀ ਜੰਗ ਲੱਗੀ ਆ ਜੀ ਪਾਕਿਸਤਾਨ ਨਾਲ, ਉਹਦੇ 'ਚ ਨਾਮ ਇਹਨਾਂ ਦਾ ਨਾਥ ਸਿੰਘ ਸੀਗਾ, ਉਹਦੇ 'ਚ ਸ਼ਹੀਦ ਹੋਏ ਆ।
ਨਾਥ ਸਿੰਘ। ਗੱਲ ਕਰ ਰਹੇ ਆ ਉੱਨੀ ਸੌ ਪੈਂਹਠ ਦੇ ਸ਼ਹੀਦ ਦੀ ਤੁਸੀਂ ਗੱਲ ਕੀਤੀ ਆ, ਤੁਹਾਡੇ ਕੋਲ ਕੋਈ ਸਬੂਤ ਹੈ ਕਿ ਵਾਕਈ ਅਸੀਂ ਸ਼ਹੀਦਾਂ ਦੇ ਪਰਿਵਾਰ ਆ?
ਹਾਂਜੀ ਹਾਂਜੀ ਹਾਂਜੀ, ਆਹ ਦੇਖੋ ਜੀ, ਸਾਡੇ ਕੋਲ ਸਬੂਤ ਹੈਗਾ ਉਹਨਾਂ ਦਾ ਜੋ ਸਨਮਾਨਿਤ ਪੱਤਰ ਆ, ਔਰ ਆਹ ਉਹਨਾਂ ਦਾ ਬੈਲਟ ਨੰਬਰ ਆ ਜੀ, ਠੀਕ ਹੈ ਨਾ।
ਹੂੰ ਜੀ ਜੀ ਜੀ।
ਬਾਕੀ ਹੋਰ ਦੱਸਦੇ ਜੀ, ਆਹ ਦੇਖੋ ਸਾਡੀ ਜੋ ਜ਼ਮੀਨ ਸਾਨੂੰ ਅਲਾਟ ਕਰਕੇ ਸਾਤੋਂ ਪੈਸੇ ਲਏ ਆ ਇਹਨਾਂ ਨੇ, ਭਰਾਏ ਆ ਸਰਕਾਰੀ ਫੀਸ, ਉਹਦਾ ਸਾਡੇ ਕੋਲ ਚਲਾਨ ਪੱਤਰ ਆ, ਠੀਕ ਆ ਨਾ।
ਜੀ ਜੀ।
ਜੋ ਹਾਂਜੀ
ਇਹਦਾ ਚਲਾਨ ਪੱਤਰ ਮੈਂ ਗੱਲ ਕਰਾਂ ਤਾਂ ਆ ਮੈਂ ਬੇਨਤੀ ਕਰੂੰਗਾ ਕਿ ਇਸ ਕਾਗਜ਼ ਦੇ ਉੱਤੇ ਜਿਹੜੀ ਆ ਉਹ ਝਾਤ ਮਰਵਾ ਦਿੱਤੀ ਜਾਵੇ, ਜ਼ੂਮ ਕਰਕੇ ਇਹ ਕਾਗਜ਼ ਦਿਖਾ ਦਿੱਤੇ ਜਾਣ। ਇਹ ਪਰਿਵਾਰ ਦਾ ਦਾਅਵਾ ਵਾ ਕਿ ਇਹ ਜਿਹੜਾ ਕਹਿ ਦਈਏ ਕਿ ਸਨਮਾਨ ਮਾ ਇਹ ਸਨਮਾਨ ਪੱਤਰ ਆ ਜਿਹੜੇ ਲੈਫਟੀਨੈਂਟ ਨੇ ਉਹਨਾਂ ਦੇ ਪਰਿਵਾਰ ਦਾ ਵਾ। ਇਹ ਫੋਟੋ ਕਾਪੀ ਹੁੰਦੀ ਆ, ਫੋਟੋ ਕਾਪੀ ਦੇ ਨਾਲ ਜੇ ਅਸੀਂ ਗੱਲ ਕਰੀਏ ਤਾਂ ਆ ਓਰੀਜਨਲ ਜਿਹੜਾ ਉੱਨੀ ਸੌ ਪੈਂਹਠ ਦੇ ਵਿੱਚ ਜੋ ਕਹਿ ਦਈਏ ਕਿ ਨਾਥ ਸਿੰਘ ਦੇਸ਼ ਦੀ ਸਰਹੱਦ ਉੱਤੇ ਲੜਦੇ ਹੋਏ ਸ਼ਹਾਦਤ ਦਾ ਜਾਮ ਪੀ ਜਾਂਦੇ ਆ, ਉਹਨਾਂ ਦਾ ਸਨਮਾਨ ਚਿੰਨ੍ਹ ਜਿਹੜਾ ਆਰਮੀ ਦੇ ਵੱਲੋਂ ਦਿੱਤਾ ਜਾਂਦਾ ਵਾ। ਪਰ ਮੈਂ ਜੇ ਗੱਲ ਇਹ ਕਰਾਂ ਤੇ ਇਹਦੇ ਪਿੱਛੇ ਵੀ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਝਾਤ ਮਰਵਾ ਦਿੱਤੀ ਜਾਵੇ। ਇਹਦੇ ਉੱਤੇ ਵੀ ਬਕਾਇਦਾ ਇੰਡੋ ਪਾਕ ਉੱਨੀ ਸੌ ਪੈਂਹਠ ਨਾਥ ਸਿੰਘ, ਇਹ ਜਿਹੜਾ ਸਨਮਾਨ ਚਿੰਨ੍ਹ ਆ ਭਾਰਤੀ ਫੌਜ ਦੇ ਵੱਲੋਂ ਦੇ ਦਿੱਤਾ ਜਾਂਦਾ ਵਾ। ਪਰ ਭਾਰਤੀ ਫੌਜ ਨੇ ਜੋ ਆਪਣਾ ਬਣਦਾ ਮਾਣ ਸਤਿਕਾਰ ਸੀਗਾ, ਜੋ ਸ਼ਹੀਦਾਂ ਦਾ ਸਨਮਾਨ ਸੀ, ਉਹ ਦਿੱਤਾ। ਤਕਰੀਬਨ ਜੀ ਕਿੰਨੇ ਜਿਹੜੇ ਜ਼ਮੀਨ ਕਿੰਨੇ ਕਿੱਲਿਆਂ ਦੇ ਵਿੱਚ ਆਪਾਂ ਗੱਲ ਕਰ ਲਈ, ਕਿਉਂਕਿ ਰਕਬੇ ਬਸਵੇ ਤਾਂ ਦਰਸ਼ਕਾਂ ਨੂੰ ਸ਼ਾਇਦ ਕਨਫਿਊਜ਼ਨ ਹੋਵੇ।
ਨਹੀਂ ਜੀ, ਇਹ ਦਸ ਕਿੱਲੇ ਜ਼ਮੀਨ ਲਾਟ ਕੀਤੀ ਹੈ ਜੀ।
ਦਸ ਕਿੱਲੇ, ਠੀਕ ਆ ਜੀ।
ਹਾਂ, ਜਿਹੜੀ ਕਿ ਆ ਕਾਗਜ਼ਾਂ ਤੇ ਮੌਜੂਦ ਆ, ਜੋ ਸਨ ਉੱਨੀ ਸੌ ਪਚਾਸੀ ਦੇ ਵਿੱਚ ਵੀ ਇੱਕ ਵਾਰ ਅਸੀਂ ਅਦਾਲਤ ਚੋਂ ਜਿੱਤ ਗਏ ਹਾਂ, ਉਦੋਂ ਵੀ ਸਾਡੇ ਪੱਲੇ ਨਹੀਂ ਪਾਇਆ ਇਹਨਾਂ ਨੇ ਕੁਛ, ਔਰ ਦੋ ਹਜ਼ਾਰ ਇੱਕ 'ਚ ਵੀ ਸਾਡੇ ਹੱਕ 'ਚ ਹੋਇਆ।
ਜੀ। ਹੂੰ। ਜੀ।
ਫਿਰ ਇਹ ਜਾਣੀ ਪ੍ਰਸ਼ਾਸਨ ਨੇ ਛੋਟੇ ਜੋ ਥੱਲੇ ਆ ਕੋਰਟ ਤੋਂ, ਉਹਨਾਂ ਨੇ ਕਿਸੇ ਦੇ ਕੋਰਟ ਕਾਰਟ ਦੀ ਬੇਪਰਵਾਹੀ ਮੰਨੀ ਆ, ਕੋਈ ਪਰਵਾਹ ਨਹੀਂ ਮੰਨੀ, ਉਹਨਾਂ ਨੇ ਕੀਤਾ ਹੀ ਨਹੀਂ ਹੈ ਇਹਨੂੰ।
ਜੀ। ਜੀ।
ਹਾਂ, ਸਿਰੇ ਨਹੀਂ ਚੜਾਇਆ, ਆਪਦਾ ਹੀ ਬਸ ਘੋੜਾ ਦਬੱਲੀ ਫਿਰਦੇ ਆ।
ਕੋਈ ਅਧਿਕਾਰੀਆਂ ਦੇ ਨਾਮ ਦੱਸ ਸਕਦੇ ਹੋ? ਕੀ ਲੱਗਦਾ ਕਿਹਦੇ ਮਤਲਬ ਕਿਹਦਾ ਰੋਲ ਹੋ ਸਕਦਾ? ਕਿਉਂਕਿ ਇੱਕ ਪਾਸੇ ਜਿਹੜੀ ਸਰਕਾਰ ਵਾ, ਭਾਰਤ ਦੀ ਸਰਕਾਰ ਦੀ ਮੈਂ ਬਾਰ-ਬਾਰ ਗੱਲ ਕਰਦਾ, ਸੂਬਾ ਸਰਕਾਰ ਦੀ ਗੱਲ ਕਰਦਾ, ਉਹ ਤਾਂ ਕਹਿੰਦੀ ਅਸੀਂ ਬੜਾ ਸਨਮਾਨ ਦਿੰਦੇ ਹਾਂ ਸ਼ਹੀਦਾਂ ਦੇ ਪਰਿਵਾਰਾਂ ਨੂੰ, ਪਰ ਅੱਜ ਇਸ ਤਰੀਕੇ ਦੇ ਨਾਲ ਹੁੰਦਾ, ਕਿਹਨੂੰ ਜ਼ਿੰਮੇਵਾਰ ਮੰਨਦੇ ਹੋ?
ਦੇਖ, ਇਹਨੂੰ ਅਸੀਂ ਤਾਂ ਜ਼ਿੰਮੇਵਾਰ ਮੰਨਦੇ ਹਾਂ ਜੋ ਤਹਿਸੀਲਦਾਰ ਆ, ਜੋ ਡੀਸੀ ਆ।
ਜੀ। ਜੀ।
ਡੀਸੀ ਦੇ ਵੀ ਬਹੁਤ ਗੇੜੇ ਗੂੜੇ ਕਢਾ ਰਹੇ ਸਾਡੇ।
ਜੀ।
ਡੀਸੀ ਨੂੰ ਵੀ ਜ਼ਿੰਮੇਵਾਰ ਮੰਨਦੇ ਹਾਂ ਅਤੇ ਤਹਿਸੀਲਦਾਰ ਨੂੰ ਵੀ ਮੰਨਦੇ ਹਾਂ।
ਹੂੰ।
ਵੱਡਾ ਅਸੀਂ ਮੰਨਦੇ ਹਾਂ ਇਹਨੂੰ ਆਪਣੇ
ਹੂੰ।
ਜਗੀਰ ਸਿੰਘ ਨੂੰ, ਪਟਵਾਰੀ ਨੂੰ, ਜਿਨ੍ਹਾਂ ਨੇ ਸਾਰਾ ਖੇਡ ਖਰਾਬ ਕੀਤਾ।
ਜੀ। ਉਹ ਕਿੱਥੇ ਤੈਨਾਤ ਸੀ ਉਸ ਵੇਲੇ ਦੇ ਵਿੱਚ?
ਪੱਛਮੀ ਦੇ ਵਿੱਚ ਹੀ ਸੀਗੇ ਜੀ ਉਹ, ਲੁਧਿਆਣਾ ਪੱਛਮੀ 'ਚ।
ਲੁਧਿਆਣਾ ਪੱਛਮੀ ਦੇ ਵਿੱਚ ਜੰਗੀਰ ਸਿੰਘ।
ਹਾਂ, ਅਸੀਂ ਇਹਨਾਂ ਤੋਂ ਵੱਡਾ ਸਾਰਿਆਂ ਤੋਂ ਜੋ ਮਤਲਬ ਕਹਿ ਦਈਏ ਆਪਾਂ ਵਧੀਆ ਬੰਦਾ ਸਮਝਿਆ, ਉਹ ਰਾਮ ਸਿੰਘ ਤਹਿਸੀਲਦਾਰ ਸੀਗਾ ਜਿਹੜਾ ਵਧੀਆ ਸੀ।
ਹਾਂ। ਜੀ। ਜੀ।
ਇਹਨਾਂ ਦੇ ਜੋ ਮਹਿਕਮੇ ਦੇ ਵਿੱਚੋਂ ਸਾਨੂੰ ਵਧੀਆ ਲੱਗਿਆ ਉਹ ਰਾਮ ਸਿੰਘ ਸੀਗਾ।
ਜੀ। ਦੇਖੋ, ਬੜੀ ਹੈਰਾਨੀ ਵਾਲੀ ਗੱਲ ਆ ਪੰਜਾਬੀਓ, ਮੈਂ ਇਸ ਗੱਲ ਦੀ ਗੱਲ ਕਰਦਾ ਵਾਂ ਕਿ ਉੱਨੀ ਸੌ ਪੈਂਹਠ ਦੇ ਵਿੱਚ ਸਰਦਾਰ ਨਾਥ ਸਿੰਘ ਸ਼ਹਾਦਤ ਦਾ ਜਾਮ ਪੀ ਜਾਂਦੇ ਨੇ। ਜ਼ਮੀਨ ਹੋਈ ਜ਼ਰੂਰ ਆ ਦਸ ਕਿੱਲੇ, ਪਰ ਸਾਨੂੰ ਇਹ ਨਹੀਂ ਪਤਾ ਵੀ ਉਹ ਦਸ ਕਿੱਲੇ ਕਿੱਥੇ ਇਹ ਲੋਕ ਜਿਹੜੇ ਉਹ ਖਾ ਗਏ। ਬਾਈ ਜੀ, ਕੀ ਕਹਿਣਾ ਚਾਹੋਗੇ?
ਅਸੀਂ ਇਹ ਕਹਿਣਾ ਚਾਹਾਂਗੇ ਜੀ, ਪਹਿਲਾਂ ਇਹ ਹਰਨਾਮ ਕੌਰ ਦੇ ਨਹੀਂ, ਸਾਡੇ ਦਾਦਾ ਜੀ ਦੇ ਨਾਂ ਹੋਈ ਸੀ।
ਜੀ।
ਉਹ ਹੋਈ ਸੀ ਹੈਦਰ ਨਗਰ 'ਚ।
ਜੀ।
ਹੈਦਰ ਨਗਰ 'ਚ ਇਹਨਾਂ ਨੇ ਕੋਈ ਆਲੂ ਫਾਰਮ ਬਣਾਇਆ, ਕੀ ਬਣਾਇਆ, ਉੱਥੋਂ ਸਾਨੂੰ ਇਹਨਾਂ ਨੇ ਖਦੇੜਤਾ।
ਆਲੂ ਫਾਰਮ ਕਿਹਨਾਂ ਨੇ ਬਣਾਇਆ ਜੀ ਉਹ?
ਇਹ ਸਰਕਾਰ ਦਾ ਹੀ ਸੀਗਾ ਜੀ ਸਿਸਟਮ ਸਾਰਾ ਉਹ।
ਤੁਹਾਡੇ ਕਹਿਣ ਤੁਹਾਨੂੰ ਇਹ ਕਿਹਾ ਗਿਆ ਕਿ
ਹਾਂ, ਸਾਨੂੰ ਸੋ ਕੀਤਾ ਇਹ ਬੋਲ ਕੇ ਉਹਨਾਂ ਨੇ ਵੀ ਉੱਥੇ ਆਲੂ ਫਾਰਮ ਬਣ ਗਿਆ, ਵੀ ਤੁਹਾਨੂੰ ਹੋਰ ਕਿਤੇ ਪਾ ਦਈਏ ਜ਼ਮੀਨ।
ਠੀਕ ਆ,
ਉਹ ਕਹਿੰਦੇ ਵੀ ਪਾ ਦਿਓ। ਉਹਨਾਂ ਨੇ
ਤੁਹਾਨੂੰ ਇਹ ਗੱਲ ਕਿਹਨੇ ਕਹੀ? ਮੈਨੂੰ ਮਾਫ ਕਰਿਓ, ਗੱਲ ਮੈਂ ਵਿੱਚ ਤੁਹਾਡੀ ਟੋਕ ਰਿਹਾ।
ਇਹ ਸਭ ਆ ਜਿਹੜੇ ਆਪਣੇ ਪਟਵਾਰੀ ਤਹਿਸੀਲਦਾਰ ਆ, ਇਹਨਾਂ ਦੀਆਂ ਹੀ ਗੱਲਾਂ ਜੀ ਇਹ।
ਜੀ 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 ਠੀਕ ਆ।
ਹਾਂਜੀ ਹਾਂਜੀ। ਉਹਨਾਂ ਨੇ ਮੁੜ ਕੇ ਚੱਕ ਕੇ ਇਹ ਬੰਪਰ ਡੋਗਰਾਂ 'ਚ ਪਾਤੀ ਜੀ ਤਰਵੰਜਾ ਕਨਾਲ ਸੋਲਾਂ ਮਰਲੇ, ਔਰ ਤਰਵੰਜਾ ਕਨਾਲ ਸੋਲਾਂ ਮਰਲੇ ਦੇ ਵਿੱਚੋਂ ਵੀ ਸਾਨੂੰ ਕੁਛ ਨਹੀਂ ਦਿੱਤਾ ਹੈ।
ਜੀ।
ਉੱਥੇ ਆਪ ਦਾ ਹੀ ਆਪ ਦਾ ਕਬਜ਼ਾ ਜਮਾਇਆ ਹੈ, ਪਟਵਾਰੀਆਂ ਦੀ ਸਾਰੀ ਮਿਹਰਬਾਨੀ ਹੈ।
ਹੂੰ। ਸੋ ਵੱਡੇ ਇਲਜ਼ਾਮ ਨੇ। ਮੈਂ ਸ਼ਹੀਦ ਦੇ ਪਰਿਵਾਰ ਦੀ ਗੱਲ ਕਰਾਂ, ਬਾਈ ਜੀ ਸਿੰਘ ਮੌਜੂਦ ਨੇ, ਬਾਈ ਜੀ ਗੁਰਬਖਸ਼ ਸਿੰਘ ਨੇ ਸਾਡੇ ਵਿੱਚ ਜਿਹੜੇ ਤਾਇਨਾਤ ਨੇ।
ਉਹ ਭਤੀਜਾ ਉਹਨਾਂ ਦਾ।
ਇਹਨਾਂ ਦੀ ਘਰ ਦੀ ਦੁਰਦਸ਼ਾ ਦੀ ਗੱਲ ਕਰਾਂ, ਪਿੱਛੇ ਵੀ ਤੁਸੀਂ ਦੇਖ ਰਹੇ ਹੋ, ਇਹ ਵੀ ਇੱਕ ਇਹਨਾਂ ਦਾ ਘਰ ਵਾ। ਪਰ ਗੱਲ ਇਹ ਹੁੰਦੀ ਆ, ਸ਼ਹੀਦਾਂ ਦੇ ਪਰਿਵਾਰ ਨੂੰ ਇਨਸਾਫ ਕਦੋਂ ਮਿਲੇਗਾ? ਆਖਿਰਕਾਰ ਇਹ ਵੀ ਜਿਹੜੀ ਸਾਡੀ ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਆ, ਇਹ ਵੀ ਇਹ ਗੱਲ ਕਹਿ ਰਹੀ ਹੈ ਕਿ ਅਸੀਂ ਸ਼ਹੀਦਾਂ ਦੇ ਪੈਰੋਕਾਰ ਆ, ਪਰ ਇਸ ਸ਼ਹੀਦ ਨਾਥ ਸਿੰਘ ਜੀ ਦੇ ਨਾਲ ਜੋ ਬੇਇਨਸਾਫੀ ਹੋਈ ਆ, ਆਖਿਰਕਾਰ ਇਹਦਾ ਭਾਗੀਦਾਰ ਕੌਣ ਹੋਵੇਗਾ, ਜਵਾਬਦੇਹ ਕੌਣ ਹੋਵੇਗਾ? ਬਾਈ ਜੀ, ਇਹ ਜਿਹੜਾ ਤੁਸੀਂ ਚਲਾਨ ਦਿਖਾ ਰਹੇ ਹੋ, ਇਹ ਇਹ ਚਲਾਨ ਕਾਹਦਾ ਵਾ?
ਇਹ ਚਲਾਨ ਇਹਨੂੰ ਕਹਿੰਦੇ ਜੀ, ਇਹਨਾਂ ਨੇ ਫੀਸ ਭਰਾਈ ਆ, ਜੋ ਚਲਾਨ ਪੱਤਰ ਕਹਿੰਦੇ ਆ ਇਹਨੂੰ, ਫੀਸ ਭਰਾ ਕੇ ਆਪਾਂ ਨੂੰ ਇਹ ਦੇ ਦਿੰਦੇ ਆ ਇੱਕ, ਠੀਕ ਹੈ ਨਾ, ਵੀ ਅਸੀਂ ਇੱਥੋਂ ਤੋਂ ਇਹਦੀ ਰਕਮ ਜੋ ਸਾਨੂੰ ਮਤਲਬ ਬੀਜ ਬਹਾਈ ਦੀ ਲਾ ਲਓ, ਉਹ ਲੈ ਲਈ ਆ ਵੀ ਇਹ ਜ਼ਮੀਨ ਤੁਹਾਡੀ ਆ।
ਜੀ। ਜੀ ਠੀਕ ਆ। ਹੂੰ ਤੇ ਇਹ ਇਹ ਕਿਹੜੇ ਵੇਲੇ ਜਿਹੜਾ ਚਲਾਨ ਹੈ, ਇਹ ਕਿਹੜੇ ਕਰੀਬ ਤੁਹਾਨੂੰ ਸਮਝ ਚੇਤਾ ਹੋਵੇ ਤਾਂ ਕਦੋਂ ਦਾ ਇਹ ਜਿਹੜਾ ਚਲਾਨ ਆ?
ਇਹ ਦੋ ਹਜ਼ਾਰ ਇੱਕ ਦਾ ਚਲਾਨ ਆ ਜੀ। ਦੁਬਾਰਾ ਜਦੋਂ ਅਸੀਂ ਜਿੱਤ ਕੇ ਦੁਬਾਰਾ ਕੇ ਕੋਰਟ ਚੋਂ ਆ ਕੇ ਤਹਿਸੀਲਦਾਰ ਦੇ ਉੱਪਰ ਆ, ਇਹ ਰਾਮ ਸਿੰਘ ਦੇ ਹੱਥ ਦਾ ਕੱਟਿਆ ਹੋਇਆ ਚਲਾਨ ਆ ਜੀ।
ਠੀਕ ਆ। ਹੂੰ ਰਾਮ ਸਿੰਘ ਦੇ ਹੱਥ ਉਦੋਂ ਕਰੀਬ।
ਰਾਮ ਸਿੰਘ ਨੇ ਬਹੁਤ ਵਧੀਆ ਕੰਮ ਕੀਤਾ ਹੋਇਆ ਸੀਗਾ ਜੀ।
ਜੀ ਜੀ
ਰਾਮ ਸਿੰਘ ਮਾੜਾ ਨਹੀਂ ਸੀ, ਰਾਮ ਸਿੰਘ ਨੇ ਦੇਤਾ ਵਾ ਗਾਹਾਂ ਪਟਵਾਰੀ ਤੇ ਕਾਨੂੰਗੋ ਨੇ, ਉਹਨਾਂ ਨੇ ਪੈਰ ਨਹੀਂ ਲੱਗਣ ਦਿੱਤੇ।
ਹੂੰ ਦੋ ਹਜ਼ਾਰ ਇੱਕ ਦੇ ਵਿੱਚ ਕਰੀਬ ਕਿੰਨੇ ਰੁਪਏ ਜਿਹੜੇ ਤੁਸੀਂ ਉੱਥੇ ਭਰਦੇ ਹੋ, ਫਸਲ ਦੇ ਭਰਦੇ ਹੋ, ਜਿਹੜਾ ਜ਼ਮੀਨ ਦਾ ਟੈਕਸ ਹੁੰਦਾ ਉਹ ਕਿੰਨਾ?
ਇਹਦੇ ਉੱਤੇ ਰਕਮ ਲਾਈ ਹੋਈ ਆ ਜੀ, ਆਹ ਰਕਮ ਬਾ ਇੰਨੇ ਹੀ ਭਰਦੇ ਆ
ਜੀ, ਇਹ ਕਰੀਬ, ਹਾਂ, ਇਹ ਕਰੀਬ ਮੈਨੂੰ ਕਿਉਂਕਿ ਦਰਸ਼ਕੋ ਇਹਦੇ ਵਿੱਚ ਕਲੀਅਰ ਨਹੀਂ ਹੈਗੇ, ਅਸੀਂ ਸਾਫ਼ ਤਾਂ ਦਿਖਾਈ ਨਹੀਂ ਦਿੰਦਾ ਆ, ਇਹਦੇ ਵਿੱਚ ਰਕਮ ਪਾਈ ਹੋਈ ਆ। ਇਹ ਰਕਮ ਜਾਂ ਤੁਸੀਂ ਮੰਨ ਲਓ ਕਿ ਆ ਤਿੰਨ ਹਜ਼ਾਰ ਪੱਚੀ ਰੁਪਏ ਮੰਨ ਸਕਦੇ ਹੋ, ਜਾਂ ਇਸ ਰਕਮ ਨੂੰ ਤੁਸੀਂ ਜਿਹੜਾ ਵਾ ਤਿੰਨ ਲੱਖ ਪੱਚੀ ਸੌ ਮੰਨ ਸਕਦੇ ਹੋ।
ਤਿੰਨ ਹਜ਼ਾਰ ਪੱਚੀ
ਇਹ ਇਹ ਜਿਹੜੀ ਰਕਮ ਆ, ਇਹ ਮੈਂ ਕਹੂੰਗਾ ਕਿ ਤਸਵੀਰਾਂ ਜ਼ਰੂਰ ਦਿਖਾਈ ਦਿੱਤੀਆਂ ਜਾਣ। ਉਸ ਵੇਲੇ ਇਹ ਬਾਈ ਹੁਣਾਂ ਜਿਹੜੇ ਕਹਿਣ ਦੇ ਮੁਤਾਬਕ ਆ, ਗੁਰਬਖਸ਼ ਸਿੰਘ ਹੁਣੀ ਸਾਡੇ ਵਿੱਚ ਮੌਜੂਦ ਨੇ, ਜਦੋਂ ਇਹਨਾਂ ਨੂੰ ਉੱਨੀ ਸੌ ਪੈਂਹਠ ਦੇ ਸ਼ਹੀਦ ਦੀ ਜ਼ਮੀਨ ਨਹੀਂ ਮਿਲਦੀ ਤਾਂ ਇਹ ਆਪਣਾ ਕੇਸ ਦਾਇਰ ਕਰਦੇ ਆ, ਕੋਰਟ ਦੇ ਵਿੱਚ ਜਾਂਦੇ ਆ। ਅਗਲਾ ਕਹਿ ਦਿੰਦਾ ਵੀ ਜਿਹੜੀਆਂ ਕੋਰਟਾਂ ਨੇ ਇਹ ਸੁਣਵਾਈ ਕਰਦੀਆਂ ਨੇ, ਇਹ ਤਕੜੇ ਐਕਸ਼ਨ ਵੱਢਦੀਆਂ ਨੇ, ਪਰ ਇੱਥੇ ਕੀ ਹੁੰਦਾ, ਦੇਸ਼ ਦੇ ਸੰਵਿਧਾਨ ਦੀਆਂ ਸਮਾਰ ਕੇ ਜਿਹੜੀਆਂ ਉਹ ਧੱਜੀਆਂ ਉਡਾਈਆਂ ਜਾਂਦੀਆਂ ਨੇ, ਕੋਰਟ ਦੇ ਆਰਡਰ ਹੋ ਜਾਂਦੇ ਆ। ਇਹ ਬਾਈ ਜੀ ਜਿਹੜੇ ਕੋਰਟ ਦੇ ਆਰਡਰ ਨੇ, ਸੈਸ਼ਨ ਸਿਵਲ ਜੱਜ ਲੁਧਿਆਣੇ ਦੇ ਜਿਹੜੇ ਆਰਡਰ ਨੇ, ਇਹ ਕਿਹੜੇ ਸੰਨ ਦੇ ਆਰਡਰ ਹੋਣਗੇ ਤੁਹਾਡੇ?
ਜੀ। ਇਹ ਦੋ ਹਜ਼ਾਰ ਇੱਕ ਦੇ ਹੀ ਆਰਡਰ ਨੇ ਜੀ।
ਠੀਕ ਆ ਜੀ।
ਉਸੇ ਸਮੇਂ ਇਹਨਾਂ ਨੇ ਸਾਨੂੰ ਜ਼ਮੀਨ ਦਿੱਤੀ ਆ ਤੇ ਜੋ ਵੀ ਇਹ ਹੈਗਾ ਵਾ ਫੈਸਲਾ ਕੋਰਟ ਦਾ ਸੀ, ਤਹਿਸੀਲ 'ਚ ਚਲੇ ਗਿਆ ਇਹਨਾਂ ਨੂੰ ਪਟਵਾਰੀਆਂ ਤਹਿਸੀਲਦਾਰਾਂ ਕੋਲੇ।
ਜੀ ਠੀਕ ਆ। ਹੂੰ
ਬਾ ਇਹਨਾਂ ਨੇ ਸਾਨੂੰ ਮਿੱਠੀਆਂ ਗੋਲੀਆਂ ਦੇਈ ਗਏ ਆ, ਬਾ ਹੋ ਗਈ ਜ਼ਮੀਨ ਤੁਹਾਡੇ ਨਾਲ, ਕਰਦੇ ਆ ਜ਼ਮੀਨ ਤੁਹਾਡੇ ਨਾਲ। ਬਾਅਦ 'ਚ ਕਹਿੰਦੇ ਆ ਵੀ ਤੁਸੀਂ ਆਏ ਨਹੀਂ। ਇਹ ਇਹਨਾਂ ਨੇ ਕੱਟੀ ਵੀ ਦੋ ਹਜ਼ਾਰ ਅੱਠ 'ਚ ਆਈ, ਮੇਰੇ ਕੋਲ ਉਹਦੀ ਫਰਦ ਹੈਗੀ ਆ, ਹੁਣ ਵੈਸੇ ਮੇਰੀ ਇੱਧਰ ਉੱਧਰ ਹੋਣੀ ਆ, ਉਦੋਂ ਕਟਾਈ ਕੀਤੀ ਇਹਨਾਂ ਨੇ।
ਜੀ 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 ਕੋਈ ਗੱਲ ਨਹੀਂ। ਹਾਂ ਜੀ। ਆ ਇਹਦੇ ਵਿੱਚ ਜੇ ਤੁਸੀਂ ਦੇਖੋ ਤਾਂ ਅਦਾਲਤ ਸ਼੍ਰੀ ਅਸ਼ੋਕ ਕੁਮਾਰ ਪੀਸੀਐਸ ਸਿਵਲ ਜੱਜ ਜੂਨੀਅਰ ਡਿਵੀਜ਼ਨ ਲੁਧਿਆਣਾ। ਇਹਦੇ ਵਿੱਚ ਮੈਂ ਤੁਹਾਨੂੰ ਪੂਰੀ ਸਟੇਟਮੈਂਟ ਵੀ ਪੜ੍ਹ ਕੇ ਦੱਸ ਦਿੰਦਾ, ਤੁਸੀਂ ਦੇਖ ਵੀ ਰਹੇ ਹੋ, ਮੋਟੀ ਮੋਟੀ ਪੜ੍ਹ ਦਿੰਦਾ ਵਾਂ। ਸ਼ਹੀਦ ਨਾਥ ਸਿੰਘ ਸਿਪਾਹੀ ਆਹ ਨੰਬਰ ਹੁੰਦਾ ਵਾ ਜੀ, ਜੋ ਕਿ ਭਾਰਤ ਪਾਕ ਦੀ ਲੜਾਈ ਵਿੱਚ ਸ਼ਹੀਦ ਹੋ ਗਿਆ ਸੀ। ਉਹਦੇ ਮਾਤਾ ਉਹਦੇ ਪਿਤਾ ਗੋਬਿੰਦ ਸਿੰਘ ਪੁੱਤਰ ਨਿੱਥੂ ਸਿੰਘ ਨੂੰ ਲੁਧਿਆਣਾ ਜ਼ਿਲ੍ਹਾ ਹੇਠ ਲਿਖੇ ਅਨੁਸਾਰ ਭੋ ਅਲਾਟ ਕੀਤੀ ਗਈ ਸੀ। ਭੋ ਅਲਾਟ ਮਤਲਬ ਜ਼ਮੀਨ ਅਲਾਟ ਕੀਤੀ ਗਈ ਸੀ। ਇਹਦੇ ਵਿੱਚ ਕੀ ਹੁੰਦਾ ਵਾ, ਪਿੰਡਾਂ ਦੇ ਨਾਮ ਆਉਂਦੇ ਆ, ਲੱਖੋਵਾਲ ਹੋ ਗਿਆ, ਗੱਦੋਵਾਲ ਹੋ ਗਿਆ, ਹੈਦਰ ਨਗਰ ਹੋ ਗਿਆ, ਚੌਂਤਾ ਹੋ ਗਿਆ, ਕਰੋੜ ਕੁਛ ਇੱਦਾਂ ਕਰਕੇ ਪਿੰਡ ਹੁੰਦੇ ਆ। ਪਰ ਜੇ ਕੁੱਲ ਰਕਬੇ ਦੀ ਗੱਲ ਕਰੀਏ ਤਾਂ ਦਸ ਕਿੱਲੇ ਜਿਹੜੇ ਉਹ ਪਰਿਵਾਰ ਨੂੰ ਮਿਲ ਜਾਂਦੇ ਆ, ਪਰ ਪਰਿਵਾਰ ਦੇ ਹੱਥ ਨਹੀਂ ਲੱਗਦੇ। ਜਿਹੜੇ ਭ੍ਰਿਸ਼ਟ ਅਫਸਰ ਨੇ, ਜਿਹੜੇ ਅਫਸਰਾਂ ਕਰਕੇ ਚੰਗੇ ਅਫਸਰਾਂ ਦੇ ਨਾਮ ਵੀ ਬਦਨਾਮ ਹੁੰਦੇ ਨੇ, ਉਹ ਇਸ ਜ਼ਮੀਨ ਦੇ ਉੱਤੇ ਆਪਣਾ ਕਬਜ਼ਾ ਜਮਾ ਲੈਂਦੇ ਆ। ਤੁਸੀਂ ਕਬਜ਼ੇ ਦੀ ਗੱਲ ਕਰਦੇ ਹੋ, ਕਬਜ਼ਾ ਉਹਨਾਂ ਵੱਲੋਂ ਕਰ ਲਿੱਤਾ ਜਾਂਦਾ ਵਾ, ਸਪੁਰਦ ਮਤਲਬ ਖੇ ਖਰਾਬ ਕਰ ਦਿੱਤੀ ਜਾਂਦੀ ਆ, ਜ਼ਮੀਨ ਦੱਬ ਲਿੱਤੀ ਜਾਂਦੀ ਆ।
ਬਿਲਕੁਲ ਖੇ ਖਰਾਬ ਕਰਦੇ, ਉਹਨਾਂ ਦੇ ਆਪ ਦੇ ਹੀ ਬੰਦੇ ਬਿਠਾ ਦਿੰਦੇ ਆ ਜੀ, ਉਹ ਬੈਠਾ ਉੱਥੇ, ਉਹ ਕਾਸ਼ਤਕਾਰ ਬੈਠਾ, ਉਹ ਐਂ ਕਰਦੇ ਆ, ਉਹਨਾਂ ਨੇ ਉੱਠਣਾ ਨਹੀਂ, ਇਹਨਾਂ ਨੇ ਕਰਨਾ ਨਹੀਂ।
ਹਾਂ, ਹੂੰ,
ਠਾਲਣ ਦੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਆ, ਸਾਡੀ ਨਹੀਂ।
ਹਾਂ, ਮਤਲਬ ਇੱਕ ਗੱਲ ਆਪਾਂ ਕਰ ਵੀ ਰਹੇ ਸੀ, ਪਰਦੇ ਦੇ ਪਿੱਛੇ ਗੱਲ ਕਰ ਰਹੇ ਸੀ ਕਿ ਤੁਸੀਂ ਕਿਸੇ ਪਟਵਾਰੀ ਦੇ ਕੋਲ ਵੀ ਗਏ ਸੀਗੇ ਕਬਜ਼ੇ ਦੇ ਲਈ।
ਬਿਲਕੁਲ ਹਾਂਜੀ ਹਾਂਜੀ ਗਏ ਸੀ, ਅਸੀਂ ਗਏ ਸੀ ਇਹਦੇ ਦਸੇ ਆਪਣੇ ਪਟਵਾਰੀ ਜੰਗੀਰ ਸਿੰਘ ਦੇ ਪਿੰਡ
ਹਾਂ ਜੀ
ਬਲੀਪੁਰੇ।
ਜੀ
ਹਾਂਜੀ, ਉਹਨੇ ਉੱਥੇ ਬਿਠਾ ਕੇ ਸਾਡੇ ਨਾਲ ਗੱਲਾਂ ਕੀਤੀਆਂ, ਸੱਦਿਆ ਸਾਨੂੰ, ਸੱਦ ਕੇ ਮੁੜ ਕੇ ਰਿਵਾਲਵਰ ਕੱਢ ਕੇ ਟੇਬਲ 'ਤੇ ਰੱਖਤਾ, ਇਹਦੇ ਕਬਜ਼ੇ ਲੈਣੇ ਬਹੁਤ ਔਖੇ ਹੁੰਦੇ ਆ, ਇਹ ਇੱਥੇ ਦਾ ਇਹੋ ਜਿਹਾ ਕੁਛ ਚੱਲਦਾ ਆਏਂ ਆ ਬੋਆ, ਜਾਣੀ ਕਿ ਉਹਨੇ ਧਮਕੀ ਦਿੱਤੀ ਆ ਜੀ ਸਾਨੂੰ ਗੱਲ ਮੁਕਾਓ।
ਜੀ, ਹੂੰ ਹੂੰ ਜੀ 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 ਜੀ
ਪਰ ਅਸੀਂ ਫੇਰ ਵੀ ਉਹਦੇ ਨਾਲ ਕੋਈ ਉਹੋ ਜਿਹੀ ਗੱਲ ਨਹੀਂ ਹੈ। ਘੁੰਮਣ ਮਾਰਕੀਟ 'ਚ ਵੀ ਮੇਰੇ ਨਾਲ ਉਹਨੇ ਵੱਧੋ ਵੱਧੀ ਕੀਤੀ ਆ।
ਹੂੰ
ਆਪਣੇ ਕੁਲਵੰਤ ਜਈ ਆ, ਕੁਲਵੰਤ ਜਈ ਵੀ ਮੇਰੇ ਨਾਲ ਜਾਂਦਾ ਸੀ, ਕੁਲਵੰਤ ਜਈ ਨੂੰ ਵੀ ਇਹਨੇ ਕਿਹਾ ਵੀ ਤੂੰ ਨਾ ਇਹਦੇ ਨਾਲ ਆਇਆ ਕਰ, ਤੈਂ ਕੀ ਲੈਣਾ ਇਹਨਾਂ ਤੋਂ, ਇਹ ਜ਼ਮੀਨ ਦਾ ਸਾਡਾ ਆਪਸ ਵਿੱਚ ਮਸਲਾ ਅਸੀਂ ਕਰ ਲਾਂਗੇ।
ਜੀ ਜੀ ਹੂੰ ਜੀ।
ਇਹ ਦੇਖੋ,
ਦੇਖੋ ਪੰਜਾਬੀਓ, ਆ ਆ ਬਾਈ ਜੀ, ਜੇ ਮੈਂ ਇਹਦੀ ਗੱਲ ਕਰਾਂ ਤਾਂ ਇਹ ਕਿਹੜੇ ਕੋਰਟ ਦੀ ਹੈ? ਇਹ ਵੀ ਲੁਧਿਆਣੇ ਕੋਰਟ ਦੀ ਹੋਈ ਆ ਸਟੇਟਮੈਂਟ ਸਾਰੀ।
ਇਹ ਲੁਧਿਆਣੇ ਦੀ ਆ ਜੀ,
ਠੀਕ ਆ, ਇੱਕ ਮੈਨੂੰ ਹਾਈ ਕੋਰਟ ਦਾ ਜ਼ਰੂਰ ਆ, ਉਹ ਵੀ ਦਿਖਾ ਦਿਓ। ਅਗਲੇ ਕਹਿ ਦਿੰਦੇ ਆ ਕਿ ਜਿਹੜੀ ਅਦਾਲਤ ਵਾ, ਅਦਾਲਤ ਦੇ ਕੋਲ ਆ ਤੁਸੀਂ ਜਾਓ ਤਾਂ ਇਨਸਾਫ ਮਿਲੇਗਾ।
ਆਹ ਹਾਈ ਕੋਰਟ ਆ ਜੀ।
ਬਾਈ ਜੂਨੀ ਪਹਿਲਾਂ ਡਿਸਟ੍ਰਿਕਟ ਦੇ ਵਿੱਚ ਜਾਂਦੇ ਨੇ, ਡਿਸਟ੍ਰਿਕਟ ਤੋਂ ਬਾਅਦ ਹਾਈ ਕੋਰਟ ਜਾਂਦੇ ਨੇ।
ਪ੍ਰੋਸੀਜਰ ਨਾਲ ਚੱਲਿਆ ਇਹ ਕੰਮ ਇਹ।
ਜੀ ਜੀ ਬਿਲਕੁਲ। ਜੇ ਚਿੱਠੇ ਦੀ ਗੱਲ ਕਰਾਂ ਤਾਂ ਮੈਨੂੰ ਲੱਗਦਾ ਵਾ ਕਿ ਪੂਰੀ ਦਿਹਾੜੀ ਚਾਹੀਦੀ ਹੈ ਜੇ ਮੈਂ ਪੜ੍ਹ ਕੇ ਸੁਣਾਉਣੀ ਚਾਹਾਂ, ਪਰ ਫਿਰ ਵੀ ਮੈਂ ਇਹਦੇ ਮੋਟਾ ਮੋਟਾ ਮੈਂ ਤੁਹਾਡੀ ਨਜ਼ਰ ਮਰਵਾ ਦੇਣੀ ਚਾਹੁੰਦਾ ਵਾਂ। In the High Court High Court of Punjab and Haryana at Chandigarh. ਇਹ ਪਰਿਵਾਰ ਜਿਹੜਾ ਪਰਿਵਾਰ ਦਿਹਾੜੀ ਜੋਤਾ ਕਰਦਾ ਪੰਜਾਬੀਓ, ਕੋਈ ਬਾਹਲਾ ਵੱਡਾ, ਬਾਈ ਗੁਰਬਖਸ਼ ਸਿੰਘ ਹੁਣੀ ਸਾਡੇ ਨਾਲ ਮੌਜੂਦ ਨੇ, ਕੋਈ ਬਾਹਲਾ ਵੱਡਾ ਕਾਰੋਬਾਰ ਨਹੀਂ ਹੈਗਾ, ਮਿਸਤਰੀ ਦੇ ਨਾਲ ਦਿਹਾੜੀ ਚਲੇ ਜਾਂਦੇ ਆ, ਕਿਰਤੀ ਲੋਕ ਨੇ। ਤੇ ਕਿਰਤੀ ਲੋਕ ਜਿਹੜਾ ਮਜਬੂਰਨ ਹਾਈ ਕੋਰਟ ਵੀ ਜਾਂਦਾ ਵਾ, ਹਾਈ ਕੋਰਟ ਦੇ ਵੱਲੋਂ ਵੀ ਝਾੜ ਲਾਈ ਜਾਂਦੀ ਆ, ਪਰ ਜ਼ਮੀਨੀ ਪੱਧਰ ਉੱਤੇ ਜਿਹੜਾ ਉਹ ਅਫਸਰ ਨੇ ਉਹ ਇਹਨਾਂ ਨੂੰ ਜ਼ਮੀਨ ਨਹੀਂ ਦਿੰਦੇ। ਸੋ ਬਾਈ ਜੀ, ਕੀ ਆਸ ਕਰਦੇ ਹੋ ਸਰਕਾਰ ਤੋਂ? ਕੋਈ ਆਸ ਉਮੀਦ ਹੈ?
ਦੇਖੋ ਜੀ, ਉਮੀਦ ਤਾਂ ਸਾਡੀ ਇਹੀ ਆ ਵੀ ਸਾਨੂੰ ਮਿਲੂਗੀ, ਲੈਣੀ ਵੀ ਮਿਲਣੀ ਵੀ ਚਾਹੀਦੀ ਆ, ਔਰ ਸਰਕਾਰ ਵੀ ਮਾੜਾ ਮੋਟਾ ਆਪਦਾ ਸੂਝਵਾਨ ਬਣੇ, ਜਿਵੇਂ ਕਿ ਅਸੀਂ ਆਮ ਲੋਕ ਸੂਝਵਾਨ ਹੁੰਦੇ ਜਾਂਦੇ ਆ, ਲੋਕਾਂ ਨੂੰ ਕਹਿੰਦੇ ਆ ਸੂਝਵਾਨ ਬਣੋ, ਸਰਕਾਰ ਮਗਰ ਨੂੰ ਹਟਦੀ ਜਾਂਦੀ ਆ।
ਹੂੰ ਹੂੰ ਜੀ
ਸੂਝਵਾਨ ਤਾਂ ਸਰਕਾਰ ਦੇ ਨਾਲ ਹੀ ਬਣਨਾ ਹੀ ਲੋਕਾਂ ਨੇ। ਅਗਰ ਜੇ ਇਹ ਐਂ ਕਰੂਗੀ ਤਾਂ ਫਿਰ ਦੁਨੀਆ ਵੀ ਇੱਕ ਨਹੀਂ ਕਰੂਗੀ, ਵਿਗੜੂਗੀ ਹੋਈ ਜੀ।
ਹੂੰ ਜੀ।
ਹੁਣ ਜਦੋਂ ਮੇਰਾ ਪਰਿਵਾਰ ਸਾਰਾ ਰੁਲੀ ਜਾਂਦਾ ਤਾਂ ਅਸੀਂ ਵੀ ਫਿਰ ਉਸ ਹਿਸਾਬ ਦੇ ਗਾਹਾਂ ਵਰਤਾਓ ਕਰਾਂਗੇ।
ਹੂੰ
ਦੇਖੋ, ਕਹਿ ਦਿੰਦੇ ਆ ਉੱਥੇ ਉਹ ਬੰਦਾ ਫਲਾਣਾ ਆਹ ਕਰਦਾ ਜੀ, ਉੱਥੇ ਉਹ ਕਰਦਾ, ਕਰਦੇ ਆ ਲੋਕੀ ਧੰਦੇ ਪੁੱਠੇ ਸਿੱਧੇ।
ਦੋ ਹਜ਼ਾਰ ਇੱਕ ਤੋਂ ਇਸ ਲੜਾਈ ਨੂੰ ਲੜ ਰਹੇ ਹੋ।
ਦੋ ਹਜ਼ਾਰ ਇੱਕ ਤੋਂ ਨਹੀਂ ਲੜਦੇ ਜੀ ਅਸੀਂ, ਦੋ ਹਜ਼ਾਰ ਇੱਕ 'ਚ ਤਾਂ ਸਾਡੇ ਨਾਮ ਹੁੰਦੀ ਆ,
ਜੀ ਜੀ ਜੀ।
ਅਸੀਂ ਸਾਨੂੰ ਉੱਨੀ ਸੌ ਅਠੱਤਰ ਤੋਂ ਲੜੀ ਜਾਂਦੇ ਹਾਂ ਜੀ।
ਉੱਨੀ ਸੌ ਅਠੱਤਰ ਕਰੀਬ, ਜੇ ਅਸੀਂ ਗੱਲ ਕਰੀਏ ਤਾਂ ਅੱਧੀ ਸਦੀ ਤੋਂ ਵੀ ਵੱਧ ਹੋ ਗਿਆ।
ਅੱਧੀ ਸਦੀ ਤੋਂ ਵੱਧ ਜੀ ਸਾਡੀਆਂ ਤਿੰਨ ਪੀੜ੍ਹੀਆਂ ਇਹਨਾਂ ਨੇ ਕੋਰਟ 'ਚ ਹੀ ਖਤਮ ਕਰਤੀਆਂ, ਇਨਾਮ ਨਹੀਂ ਦਿੱਤਾ ਸਾਨੂੰ, ਇਹਨਾਂ ਨੇ ਸਜ਼ਾ ਦਿੱਤੀ ਆ।
ਜੀ, ਸਜ਼ਾ ਦਿੱਤੀ ਆ।
ਬਿਲਕੁਲ
ਹੂੰ ਸੋ ਉੱਨੀ ਸੌ ਅਠੱਤਰ ਦੀ ਲੜਾਈ ਲੜ ਰਹੇ ਹੋ, ਕੋਈ ਸਿਆਸਤਦਾਨ ਆ ਕੇ ਖੜਾ ਹੋਇਆ ਤੁਹਾਡੇ ਨਾਲ?
ਜੀ ਹਾਂ। ਸਿਆਸਤਦਾਨ ਜਿਹੜਾ ਵੀ ਆਉਂਦਾ ਜੀ ਆਪਦਾ ਹੀ ਲੋਟ ਦੇਖਦਾ, ਤੁਹਾਨੂੰ ਮੈਂ ਦੱਸਾਂ।
ਠੀਕ ਆ ਜੀ।
ਬਿਲਕੁਲ ਉਹ ਬਾਹਲਾ ਅਸੀਂ ਕਹਿਣ ਦੇ ਵੀ ਨਹੀਂ ਕਿਸੇ ਨੂੰ ਵੀ ਉਹ ਆਵੇ ਉਹ ਆਵੇ। ਅਸੀਂ ਤਾਂ ਹੁਣ ਭਗਵੰਤ ਮਾਨ ਤਾਂ ਹੀ ਗੱਲ ਕਰਦੇ ਹਾਂ ਵੀ ਭਗਵੰਤ ਮਾਨ ਸਾਡੀ ਆਹ ਮੈਂ ਮੁਸ਼ਕਲ ਨੂੰ ਹੱਲ ਕਰੇ।
ਹੂੰ ਹਾਂ ਹਾਂ ਹੂੰ ਹੂੰ
ਇਹ ਕਹਿੰਦਾ ਵੀ ਦੁਪੱਟਾ ਬੰਨੋ ਪੰਜਾਬੀ, ਉਹ ਆਏ ਨਹੀਂ ਅੱਜ ਬੰਨਿਆ, ਮੇਰੇ ਬਚਪਨ ਤੋਂ ਆਈ ਬੰਨਿਆ।
ਜੀ।
ਮੇਰੀ ਅਠਵੰਜਾ ਸਾਲ ਦੀ ਉਮਰ ਹੋ ਗਈ, ਅਸੀਂ ਉਹੀ ਰਹਿਣਾ ਚਾਹੁੰਦੇ ਹਾਂ ਜਿਹੜੇ ਹੈਗੇ ਆ।
ਅੱਜ ਤੁਸੀਂ ਅ, ਅਠਵੰਜਾ ਸਾਲ ਦੀ ਉਮਰ ਕੀਤੀ ਆ ਕਰੀਬ, ਜਦੋਂ ਅਠੱਤਰ ਦੀ ਜੇ ਅਸੀਂ ਗੱਲ ਕਰੀਏ ਉਦੋਂ ਕਿੰਨੀ ਕੁ ਉਮਰ ਸੀਗੀ ਜਦੋਂ ਇਹ ਸਾਰੇ ਪ੍ਰੋਸੈਸ ਦੇ ਵਿੱਚ ਦੀ ਲੰਘਦੇ ਹੋ?
ਹਾਂਜੀ।
ਕਹਿੰਦੇ ਆ ਕਿ ਅ, ਰੱਬ ਦੇ ਘਰ ਦੇਰ ਹੈਗੀ ਆ, ਅੰਧੇਰ ਨਹੀਂ ਹੈਗਾ। ਹੋਰ ਕਿੰਨੀ ਕੁ ਦੇਰ ਲੱਗਦੀ ਆ ਰੱਬ ਦੇ ਘਰ?
ਬਸ ਦੇਰ ਤਾਂ ਮੇਰੇ ਹਿਸਾਬ ਨਾਲ ਜੀ ਇਹ ਦੇਰ ਤਾਂ ਲੰਬੀ ਹੋਈ ਜਾਂਦੀ ਹੈ, ਸਰਕਾਰਾਂ ਵਾਲੀਆਂ ਦੇਰਾਂ ਤਾਂ ਰੱਬ ਦੇ ਹਿਸਾਬ ਨਾਲ ਨਹੀਂ ਚੱਲਦੀਆਂ ਜੀ।
ਜੀ।
ਇਹ ਤਾਂ ਮੈਨੂੰ ਕੋਈ ਵੱਧ ਲੰਬੀਆਂ ਲੱਗਦੀਆਂ।
ਜੀ। ਅੱਜ ਵੀ ਅ, ਜੇ ਕਰਨ ਤੇ ਆਵੇ ਸਰਕਾਰ ਤਾਂ ਬਹੁਤ ਕੁਝ ਕਰ ਸਕਦੀ ਹੈ।
ਸਰਕਾਰ ਤਾਂ ਜਦੀ ਕਰ ਸਕਦੀ ਹੈ ਜੀ, ਬਿਲਕੁਲ।
ਜੀ।
ਸੈਂਟਰ ਕਹਿੰਦਾ ਸਾਨੂੰ ਬਈ ਤੁਹਾਨੂੰ ਦੇਤੀ, ਸੁਰਜ ਰਿਪੋਰਟ ਗਏ ਆ, ਉਹ ਕਹਿੰਦੇ ਇਹੀ ਕਰਤਾ ਆਪਦੇ ਬੰਨਿਓ, ਕੋਰਟ ਜਾਓ, ਕੋਰਟ 'ਚੋਂ ਤੁਹਾਨੂੰ ਮਿਲ ਗਿਆ, ਤਹਿਸੀਲਦਾਰ ਨੂੰ ਮਿਲੋ, ਡੀਸੀ ਨੂੰ ਮਿਲੋ, ਔਰ ਸਾਰਿਆਂ ਨੂੰ ਹੀ ਮਿਲਦੇ ਆ ਜੀ।
ਹੂੰ ਹੂੰ
ਕੋਈ ਵੀ ਸਾਡੇ ਜਾਣੀ ਹੱਥ ਪੱਲੇ ਪਾਉਂਦਾ ਨਹੀਂ ਕੋਈ, ਸਭ ਖਾਣ ਦੇ ਕੁੱਤੇ ਆ ਜੀ।
ਜੀ ਜੀ।
ਹਾਂ,
ਸੋ ਅ, ਇਹੀ ਬਾਈ ਜੀ ਹੁਣਾਂ ਦੀਆਂ ਬੇਨਤੀਆਂ ਨੇ। ਅ, ਦੇਖਣਾ ਇਹ ਹੋਵੇਗਾ ਪੰਜਾਬੀਓ, ਇਹ ਜਿਹੜੇ ਚਿੱਠੇ ਆ ਇਹ ਕਚਹਿਰੀਆਂ ਦੇ ਚਿੱਠੇ ਆ, ਇਹ ਕੋਰਟਾਂ ਦੇ ਚਿ- ਚਿੱਠੇ ਆ। ਕੋਰਟਾਂ ਆਪਦੇ ਵੱਲੋਂ ਆਦੇਸ਼ ਕਰ ਦਿੰਦੀਆਂ ਨੇ, ਪਰ ਐਡੇ ਢੀਠ ਅਧਿਕਾਰੀ ਕਹਿ ਦਈਏ ਜਿਹੜੇ ਕੋਰਟ ਦੇ ਹੁਕਮਾਂ ਨੂੰ ਵੀ ਟੱਚ ਮੰਨਦੇ ਨੇ ਤੇ ਲਗਾਤਾਰ ਸ਼ਹੀਦਾਂ ਦੇ ਪਰਿਵਾਰ ਦੇ ਨਾਲ, ਇਹ ਤਾਂ ਉਹ ਪਰਿਵਾਰ ਆ ਜਿਹੜਾ ਕੈਮਰੇ ਦੇ ਅੱਗੇ ਆ ਗਿਆ, ਪਤਾ ਨਹੀਂ ਅਜਿਹੇ ਕਿੰਨੇ ਪਰਿਵਾਰ ਕੈਮਰੇ ਦੇ ਪਿੱਛੇ ਬੈਠੇ ਹੋਣਗੇ ਜਿਨ੍ਹਾਂ ਦੇ ਨਾਲ ਹੋਰ ਵੀ ਇਸ ਤਰੀਕੇ ਦੀ ਵਧੀਕੀ ਕੀਤੀ ਗਈ ਹੋਵੇਗੀ। ਸਰਕਾਰ ਤੋਂ ਆਸ ਕਰਦੇ ਆ, ਤੁਸੀਂ ਨਵੇਂ ਹੋ, ਮੈਂ ਲਗਾਤਾਰ ਇਹ ਵੀਡੀਓ ਪਾਉਂਦਾ ਰਹਿਣਾ ਵਾਂ, ਲੋਕਾਂ ਦੇ ਵਿੱਚ ਜਾਂਦਾ ਰਹਿਣਾ ਵਾਂ, ਕਿਉਂਕਿ ਮੇਰਾ ਜੋ ਮਕਸਦ ਵਾ, ਮੈਨੂੰ ਲੋਕਾਂ ਨੇ ਆਪਦੀ ਆਵਾਜ਼ ਚੁਣਿਆ ਵਾ, ਲੋਕਲ ਮੈਨੂੰ ਸੋਸ਼ਲ ਮੀਡੀਆ ਦੇ ਉੱਤੇ ਦੇਖਦੇ ਨੇ, ਤਾਂ ਕਰਕੇ ਮੇਰਾ ਹੱਕ ਬਣਦਾ ਕਿ ਇਸ ਸੋਸ਼ਲ ਮੀਡੀਆ ਨੂੰ ਮੈਂ ਤੁਹਾਡੇ ਤੱਕ ਲੋਕਾਂ ਦੀਆਂ ਮੁਸ਼ਕਲਾਂ ਸਾਂਝੀਆਂ ਕਰਨ ਦੇ ਕੰਮ ਲਵਾਂ। ਸੋ ਮੇਰੀ ਇਹ ਬੇਨਤੀ ਆ, ਅਸੀਂ ਨਿੱਜੀ ਤੌਰ ਤੇ ਬੇਨਤੀ ਕਰਦੇ ਆ ਕਿ ਮੁੱਖ ਮੰਤਰੀ ਸਾਹਿਬ ਜ਼ਰੂਰ ਗੁਰਬਖਸ਼ ਸਿੰਘ, ਆ ਦੇਖੋ ਮੈਂ ਇੱਕ ਗੱਲ ਤੁਹਾਨੂੰ ਹੋਰ ਦੱਸਦਾ, ਮੈਨੂੰ ਸ਼ਾਇਦ ਇਹ ਗੱਲ ਕਹਿਣੀ ਨਹੀਂ ਚਾਹੀਦੀ, ਪਰ ਤੁਹਾਨੂੰ ਲੱਗਦਾ ਵਾ ਕਿ ਇੱਕ ਮਜ਼ਦੂਰੀ ਕਰਨ ਵਾਲਾ ਵਿਅਕਤੀ ਹਾਈ ਕੋਰਟ ਤੱਕ ਜਾ ਸਕਦਾ, ਪਰ ਇਹ ਗਿਆ ਵਾ। ਪਰ ਹੁਣ ਇਹ ਸਰਕਾਰ ਤੋਂ ਆਸ ਕਰਦੇ ਨੇ, ਇਹ ਮੌਕੇ ਦੀ ਸਰਕਾਰ ਤੋਂ ਆਸ ਕਰਦੇ ਨੇ ਕਿ ਕੀ ਇਹਨਾਂ ਨੂੰ ਇਨਸਾਫ ਮਿਲੇਗਾ, ਜਾਂ ਜਿਵੇਂ ਇਹਨਾਂ ਦੀਆਂ ਤਿੰਨ ਪੀੜ੍ਹੀਆਂ ਕੋਰਟਾਂ ਨੇ ਖੇਹ ਖਰਾਬ ਕਰਤੀਆਂ, ਕੋਰਟਾਂ ਦੇ ਵਿੱਚ ਬੁੜੀਆਂ ਹੋ ਗਈਆਂ, ਉਸੇ ਤਰੀਕੇ ਦੇ ਨਾਲ ਆਉਣ ਵਾਲੀਆਂ ਪੀੜ੍ਹੀਆਂ ਵੀ ਬੁੜੀਆਂ ਹੋਣਗੀਆਂ। ਬਾਈ ਜੀ, ਜਾਂਦੇ ਹੋਏ ਕੀ ਕਹਿਣਾ ਚਾਹੋਗੇ?
ਬਸ ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਵੀ ਸਰਕਾਰ ਸੁਧਰੇ, ਆ ਪ੍ਰਸ਼ਾਸਨ ਨੂੰ ਸੁਧਾਰੇ, ਆ ਜਿਹੜੇ ਮੇਰੇ ਵਰਗੇ ਧੱਕੇ ਖਾਂਦੇ ਫਿਰਦੇ ਆ ਇਹਨਾਂ ਨੂੰ ਇਹਨਾਂ ਦਾ ਹੱਕ ਮਿਲੇ।
ਹੂੰ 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 ਅਹ ਮੁੱਖ ਮੰਤਰੀ ਸਾਹਿਬ, ਪੰਜਾਬ ਦੇ ਲੋਕਾਂ ਨੇ ਤੁਹਾਨੂੰ ਮੁੱਖ ਮੰਤਰੀ ਬਣਾਇਆ ਵਾ। ਤੁਸੀਂ ਹਮੇਸ਼ਾ ਕਹਿੰਦੇ ਹੋ ਕਿ ਅਸੀਂ ਆਮ ਘਰਾਂ ਦੇ ਧੀਆਂ ਪੁੱਤ ਆ, ਪਰ ਆਮ ਘਰਾਂ ਦੇ ਧੀਆਂ ਪੁੱਤ ਉਦੋਂ ਹੀ ਬਣਾਇਆ ਜਾਊਗਾ ਜਦੋਂ ਆਮ ਘਰਾਂ ਦੇ ਧੀਆਂ ਪੁੱਤਾਂ ਦੇ ਮੁਸ਼ਕਲ ਹੱਲ ਕੀਤੇ ਜਾਣਗੇ। ਬਹੁਤ ਛੇਤੀ ਆਸ ਕਰਦੇ ਹਾਂ ਕਿ ਇਹਦਾ ਜਿਹੜਾ ਵਾ ਬਣਦਾ ਇਨਸਾਫ ਪਰਿਵਾਰ ਨੂੰ ਮਿਲੇਗਾ ਤੇ ਜਿਹੜੀ ਬਣਦੀ ਜ਼ਮੀਨ ਆ ਉਹ ਵੀ ਪਰਿਵਾਰ ਦੇ ਹਿੱਸੇ ਕਰ ਦਿੱਤੀ ਜਾਵੇਗੀ।